ਸਤਿ ਸ਼੍ਰੀ ਅਕਾਲ ਦੋਸਤੋ, ਕਮਾਲ ਦੀ ਬਾਲਟੀ ਦਿਖਾਉਣੀ ਆ ਤੇ ਬਾਲਟੀ ਕਾਹਦੀ ਆ, ਪੂਰੀ ਰਸੋਈ ਹੈ ਬਾਲਟੀ ਦੇ ਵਿੱਚ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤਾਂ ਜੀ ਆਪਣੀ ਲੋਕੇਸ਼ਨ ਦੱਸ ਦਈਏ ਆਪਣੇ ਢਾਬੇ ਦੀ।
ਸਤਿ ਸ੍ਰੀ ਅਕਾਲ। ਇਹ ਹਰੀਕੇ ਪੱਤਣ ਜੀ, ਲਾਹੌਰੀਆਂ ਦੀ ਹਵੇਲੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੈਸ਼ਨਲ ਹਾਈਵੇ 54, ਅੰਮ੍ਰਿਤਸਰ ਬਠਿੰਡਾ ਰੋਡ ਤੇ ਆ।
ਠੀਕ ਹੈ ਜੀ। ਜੀ। ਜੀ ਜੀ। ਸਰ, ਜੇ ਹੁਣ ਗੱਲ ਕਰੀਏ ਵੀ ਇਹ ਬਾਲਟੀ ਦੇ ਵਿੱਚ ਕੀ ਖਾਸ ਆ, ਬਾਲਟੀਆਂ ਤਾਂ ਆਮ ਆਪਾਂ ਬਹੁਤ ਦੇਖਦੇ ਹਾਂ।
ਤੇ ਇਹ ਬਾਲਟੀ ਅੱਗੇ ਵੀ ਇੱਕ ਸਾਡਾ ਵੀਰ ਬਣਾ ਕੇ ਲਿਆ ਸੀ ਵੀਡੀਓ, ਤੇ ਬੜੇ ਲੋਕਾਂ ਨੇ ਸਵਾਲ ਕੀਤੇ ਸੀ। ਕੋਈ ਕਹਿੰਦਾ ਸੀ ਇਹ ਹੈਗੀ ਆ ਸਟੀਲ ਆ, ਇਹ ਸਟੀਲ ਤੇ ਇੰਨੀ ਪੁਰਾਣੀ ਹੋ ਹੀ ਨਹੀਂ ਸਕਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਅਸਲ 'ਚ ਸਫਰੀ ਬਾਲਟੀ ਕਹਿੰਦੇ ਆ, ਕੋਈ ਫੋਲਡਿੰਗ ਬਾਲਟੀ ਕਹਿੰਦਾ, ਫੋਲਡਿੰਗ ਰਸੋਈ, ਤੇ ਕੋਈ ਸਫਰੀ ਬਾਲਟੀ ਕਹਿੰਦਾ ਕਿ ਇਹਦੇ ਵਿੱਚ ਪਿਛਲੇ ਜ਼ਮਾਨੇ 'ਚ ਜਦੋਂ ਸਫ਼ਰ ਸੁਫਰ ਤੇ ਜਾਂਦੇ ਸੀ ਲੋਕ, ਤੇ ਇਹ ਨਾਲ ਲੈ ਜਾਂਦੇ ਹੁੰਦੇ ਸੀ, ਤੇ ਜਿੰਨੇ ਵੀ ਮੈਂਬਰ ਕੋਈ 15 20 25 ਮੈਂਬਰ ਜਿੰਨੇ ਹੁੰਦੇ ਸੀ, ਉਹਨਾਂ ਦਾ ਖਾਣਾ ਬਣਦਾ ਹੁੰਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ।
ਤੇ ਆਹ ਤੁਸੀਂ ਹੁਣ ਵੇਖੀ ਜਾਇਓ, ਤੁਸੀਂ ਆਪਦੀ ਨਿਗਾਹ ਨਾਲ ਵੇਖੀ ਵੀ ਇਹਦੇ 'ਚ ਜਿੱਥੋਂ ਵੀ ਸਟੀਲ ਦੀ ਜਾਂ ਸਿਲਵਰ ਦੀ ਕੋਈ ਚੀਜ਼ ਨਿਕਲ ਆਈ, ਤੁਸੀਂ ਮੈਨੂੰ ਉਸੇ ਵੇਲੇ ਟੋਕਣਾ, ਤੇ ਜੇ ਪਿੱਤਲ ਤੇ ਕਾਂਸਾ ਨਿਕਲਿਆ ਤੇ ਫਿਰ ਕੋਈ ਨਹੀਂ।
ਠੀਕ ਹੈ ਜੀ। ਜੀ। ਠੀਕ ਹੈ ਜੀ। ਬਿਲਕੁਲ ਸਰ,
ਹਾਂ ਹਾਂ, ਆਹ ਵੇਖੋ ਜੀ, ਇੱਕ ਇੱਥੇ ਨੂੰ ਇਸ ਤਰ੍ਹਾਂ ਕਰ ਦਿਓ।
ਪਿਓਰ ਪਿੱਤਲ ਹੀ ਲੱਗਦੀ ਹੈ ਜੀ ਮੈਨੂੰ ਤਾਂ ਦੇਖਣ 'ਚ। ਠੀਕ ਹੈ ਜੀ।
ਹਾਂ,
ਆ ਇਸ ਤੋਂ ਅੱਗੇ ਜੀ ਲਓ ਵੀ ਦੋਸਤੋ।
ਹੁਣ ਆਹ ਵੇਖੋ, ਇਹ ਵੀ ਪਿੱਤਲ ਆ।
ਠੀਕ ਹੈ ਜੀ।
ਇਹ ਆ ਮੁਰਾਦਾਬਾਦੀ ਪਾਲਿਸ਼ ਹੋਈ ਆ, ਜਿਹਨੂੰ ਲੋਕ ਤੇ ਵੇਖ ਕੇ ਆ ਇਹ ਕਹਿ ਰਹੇ ਨੇ ਵੀ ਇਹ ਦੂਜੀ ਹੈਗੀ ਆ, ਇਹ ਸਟੀਲ ਆ।
ਜੀ। ਲਓ ਵੀ ਦੋਸਤੋ ਦੇਖ ਲਓ, ਪੂਰਾ ਟੇਬਲ ਭਰ ਜੂਗਾ ਜੀ।
ਹਾਂਜੀ ਹਾਂਜੀ, ਆਹ ਵੇਖੋ, ਇਹਨੂੰ ਵੀ ਸਟੀਲ ਮੰਨੀ ਜਾਂਦੇ ਆ, ਇਹ ਜਾਂ ਹੈਗੀਆਂ ਇਹ ਕਾਂਸੀ ਤੇ ਪਿੱਤਲ ਦੀਆਂ ਸਾਰੀਆਂ।
ਕਾਂਸੀ ਦੀਆਂ ਜੀ।
ਹਾਂਜੀ ਹਾਂਜੀ, ਆਹ ਵੇਖੋ ਜੀ, ਤਿੰਨ ਹੋ ਗਈਆਂ, ਚਾਰ ਹੋ ਗਈਆਂ, ਪੰਜ, ਛੇ ਹੋ ਗਈਆਂ, ਇਹਦੇ ਵਿੱਚੋਂ ਨਿਕਲਣੀਆਂ।
ਠੀਕ ਹੈ ਜੀ।
ਬਹੁਤਿਆਂ ਨੇ ਕਿਹਾ ਸੀ ਇਹ ਦੁਬਾਰਾ ਪਾ ਕੇ ਵਿਖਾਵੇ। ਆਹ ਤੁਸੀਂ ਹੁਣ ਵੇਖੀ ਜਾਇਓ ਜੇ ਇਹ ਪਾਸਿਓਂ ਆ ਰਹੀਆਂ ਕਿ ਕਿੱਥੋਂ ਆ ਰਹੀਆਂ।
ਠੀਕ ਹੈ। ਠੀਕ ਹੈ ਜੀ।
ਇੱਕ ਗਲਾਸ ਹੋ ਗਿਆ, ਦੋ ਹੋ ਗਿਆ, ਤਿੰਨ ਹੋ ਗਏ।
ਠੀਕ ਹੈ ਜੀ।
ਇਹਦੇ ਚ ਆਹ ਇੱਕ ਕੜਛੀ ਹੋ ਗਈ,
ਠੀਕ ਹੈ ਜੀ। ਇਹ ਠੀਕ ਹੈ ਜੀ, ਬੇਲਣਾ ਹੋ ਗਿਆ।
ਇਹ ਹੋ ਗਿਆ। ਹੁਣ ਇਹਦੇ ਵਿੱਚੋਂ ਅੱਗੋਂ ਆਹ ਜਿਹੜੀ ਚੀਜ਼ ਨਿਕਲ ਆਉਣੀ ਆ, ਇਹ ਜਿਹੜਾ ਫੋਲਡਿੰਗ ਗਲਾਸ ਆ,
ਠੀਕ ਹੈ ਜੀ।
ਇਹ ਗਲਾਸ ਆ ਫੋਲਡਿੰਗ ਪਾਣੀ ਪੀਣ ਵਾਸਤੇ। ਇਹਨੂੰ ਗਲਾਸ ਨੂੰ ਇੱਥੇ ਆਪਾਂ ਰੱਖ ਦਿੰਦੇ ਆ।
ਜੀ।
ਅੱਗੋਂ ਫੇਰ ਕੌਲੀਆਂ ਇੱਧਰ ਰੱਖ ਦਈਏ ਜੇ।
ਮੰਨ ਲਓ ਤਾਂ ਪੂਰਾ ਇਹ ਕਹਿ ਦਈਏ
1 2 3 4 5 6 7 8 9 ਤੇ 10 ਭਾਂਡੇ ਹੋ ਗਏ।
ਜੀ।
10 ਤੇ 11 12, ਆਹ ਹੋ ਗਿਆ 13, ਆਹ 14 ਤੇ ਆਹ ਜੇ 15।
ਠੀਕ ਹੈ ਜੀ।
ਅੱਗੇ ਆ ਜਾਓ ਜੀ, 16 17
ਜੀ।
18 19,
ਵੱਡੇ ਤੋਂ ਵੱਡਾ ਭਾਂਡਾ ਨਿਕਲ ਹੀ ਜਾਂਦਾ ਜੀ।
ਆਹ ਲਓ ਜੀ 20 ਹੋ ਗਏ,
ਬਿਲਕੁਲ ਜੀ।
ਆਹ 21 ਹੋ ਗਏ, ਆਹ ਆ ਗਿਆ ਜੀ ਇਹਦੇ ਨਾਲ
ਜੀ। ਕਿਆ ਬਾਤ। ਇੱਕ ਵੱਡਾ ਭਾਂਡਾ ਆ ਵੀ ਰਹਿ ਗਿਆ ਜੀ।
22 ਹੋ ਗਏ। ਇਹ ਵੀ ਰਹਿ ਗਿਆ ਉਹ।